ਜੋ ਹੈ
ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਰਤੀ ਲੋਕਾਂ ਦੇ ਹੱਕ ਖੋਹਣ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਸੋਧ ਬਿੱਲ ਐਕਟ ਦੋ ਹਜ਼ਾਰ ਪੱਚੀ ਰੱਦ ਕਰੋ, ਰੱਦ ਕਰੋ, ਰੱਦ ਕਰੋ।
ਸੋ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਪਿੰਡ ਛਾਜਲੀ ਤੋਂ, ਤੁਸੀਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ।
ਕਿਰਤੀ ਲੋਕਾਂ ਦੇ ਹੱਕਾਂ ਤੇ ਡਾਕੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਰਕਾਰਾਂ ਤੋਂ ਨਾ ਚਾਅ ਕਰੋ, ਆਪਣੀ ਰਾਖੀ ਆਪ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ।
ਇਕੱਠੇ ਹੋ ਕੇ ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਨਹੀਂ ਚੱਲੇਗੀ।
ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਛਾਜਲੀ ਸਟੇਸ਼ਨ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ ਕਿ ਕਿਸਾਨਾਂ ਨੂੰ ਕਿਸ ਤਰ੍ਹਾਂ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਅਰੈਸਟ ਕੀਤਾ ਗਿਆ ਹੈਗਾ, ਤੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇਹਨਾਂ ਦੇ ਵੱਲੋਂ ਇੱਕ ਪ੍ਰੋਟੈਸਟ ਕੀਤਾ ਗਿਆ ਸੀਗਾ।
ਆ ਬਾਬੇ,
ਕੋਈ ਨਾ, ਕੋਈ ਨਾ, ਕੋਈ ਨਾ। ਸ਼ਾਰਟ ਫੋਟੋ ਨਹੀਂ, ਫੋਟੋ ਮਾਰ ਹਾਂ। ਆ ਜਾ, ਆ ਜਾ, ਆ ਜਾ, ਆ ਜਾ। ਬੱਸਾਂ ਦੇ ਵਿੱਚ ਚੜਾਇਆ ਜਾ ਰਿਹਾ ਹੈਗਾ, ਦੇਖ ਸਕਦੇ ਹੋ ਤੁਸੀਂ ਤਸਵੀਰਾਂ। ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਕਿ ਇਸ ਤੇ
ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜਿੱਥੇ ਕਿ ਕਿਸਾਨਾਂ ਨੂੰ ਬੱਸ ਦੇ ਵਿੱਚ ਲੈ ਕੇ ਜਾਇਆ ਜਾ ਰਿਹਾ ਹੈ।
ਮੁਰਦਾਬਾਦ, ਮੁਰਦਾਬਾਦ।
ਠੀਕ ਹੈ, ਠੀਕ ਹੈ, ਕੋਈ ਨਹੀਂ, ਕੋਈ ਨਹੀਂ, ਕੋਈ।
ਦੋ ਹਜ਼ਾਰ ਪੱਚੀ ਐਕਟ ਰੱਦ ਕਰਾ ਕੇ ਹਟਾਂਗੇ। ਕੀ ਕਰਨਗੇ ਜੇਲਾਂ ਥਾਣੇ? ਪੰਜਾਬ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਸਾਡੇ ਲੋਕਾਂ ਦਾ ਏਕਾ ਜਿੰਦਾਬਾਦ। ਕੀ ਕਰਨਗੇ ਜੇਲਾਂ ਥਾਣੇ? ਦੋ ਹਜ਼ਾਰ ਅੱਜ ਭਗਵੰਤ ਮਾਨ ਸਰਕਾਰ ਦਾ ਚਿਹਰਾ ਨੰਗਾ ਹੋਇਆ ਕਿ ਜਿਹੜਾ ਦੋ ਹਜ਼ਾਰ ਬਿਜਲੀ ਐਕਟ ਪੱਚੀ ਰੱਦ ਕਰਨ ਲੱਗ ਰਹੇ ਹੈ, ਉਸ ਨੂੰ ਪੂਰਨ ਜ਼ੋਰ ਹਮਾਇਤ ਦੇ ਰਿਹਾ ਪੰਜਾਬ ਸਰਕਾਰ ਸੈਂਟਰ ਸਰਕਾਰ ਨੂੰ।
ਚਲੋ ਬਾਪੂ ਜੀ,
ਇਸ ਕਰਕੇ ਅੱਜ ਚਿਹਰਾ ਨੰਗਾ ਸਾਫ ਆ ਭਗਵੰਤ ਮਾਨ ਸਰਕਾਰ ਦਾ। ਅਸੀਂ ਦੋ ਹਜ਼ਾਰ ਬਿਜਲੀ ਐਕਟ ਰੱਦ ਕਰਾ ਕੇ ਹਟਾਂਗੇ, ਦੋ ਹਜ਼ਾਰ ਪੱਚੀ ਲੈ ਕੇ ਆਏ। ਪੰਜਾਬ ਸਰਕਾਰ ਮੁਰਦਾਬਾਦ, ਸਾਡੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ।
ਆ ਜਾ, ਆ ਜਾ।
ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ।
ਠੀਕ ਹੈ, ਚੰਗਾ। ਆਹੀ ਦਿਨ ਦਿਖਾਉਣੇ ਸੀ ਮੈਨੂੰ। ਚਲੋ ਬਾਪੂ, ਚੱਲ।
ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਬੱਚਾ ਬੱਚਾ ਆ ਜਾਓ, ਗੰਨਿਆਂ ਨੂੰ ਲੈ ਜਾਂਗੇ ਜਿਹੜਾ ਮਿੱਠੇ ਦਾ ਭਰ ਦਾਂਗੇ ਜਿਹੜਾ। ਆ ਜਾਓ ਸਾਰੇ ਨੇ, ਕਿਸੇ ਨੇ ਨਹੀਂ ਉਰੇ ਰਹਿਣਾ। ਬੱਚਾ ਬੱਚਾ ਜਿਹੜਾ ਧਰਨੇ ਮੈਂ ਆ ਜਾਓ, ਭਰ ਦਾਂਗੇ ਜਿਹੜਾ, ਕੋਈ ਗੱਲ ਨਹੀਂ। ਸਰਕਾਰ ਜਿੰਨਾ ਮਰਜ਼ੀ ਜ਼ਬਰ ਕਰ ਲੈ। ਪਹਿਲਾਂ ਵੀ ਸ਼ੰਭੂ ਮੋਰਚੇ ਮੈਂ ਅੱਖਾਂ ਗਮਾਈਆਂ, ਅੱਜ ਵੀ ਤਿਆਰ ਆ ਅਸੀਂ ਲੋਕਾਂ ਦੀ ਲੜਾਈ ਚੜ ਜਾਏ।
ਕੀ ਹੋ ਗਿਆ ਫਿਰ? ਹੁਣ ਕੀ ਹੋ ਗਿਆ? ਹੁਣ ਕੀ ਹੋ ਗਿਆ? ਆ ਇਹਦੀ ਬਾਂਹ ਚੱਕੋ ਤੂੰ।
ਆ ਜਾਓ, ਆ ਜਾਓ, ਆ ਜਾਓ, ਚੜੋ। ਆ ਜਾਓ ਜੀਵਨ, ਚੜ੍ਹ ਜਾਓ।
ਉਹਦਾ ਉਹਦਾ
ਕੋਈ ਨਾ ਕੋਈ ਨਾ, ਭਾਈਆ ਭਾਈਆ।
ਚਲੋ ਬਈ, ਪਿੱਛੇ ਚੈੱਕ ਕਰੋ, ਕੋਈ ਰਹਿ ਤਾਂ ਨਹੀਂ ਗਿਆ। ਚਲੋ ਬਈ, ਚਲੋ। ਕੋਈ ਰਹਿ ਤਾਂ ਨਹੀਂ ਗਿਆ ਜੀ।
ਦੋ ਹਜ਼ਾਰ ਪੱਚੀ ਐਕਟ ਰੱਦ ਕਰਾ ਕੇ ਹਟਾਂਗੇ। ਦੋ ਹਜ਼ਾਰ ਪੱਚੀ ਐਕਟ ਰੱਦ ਕਰਾ ਕੇ ਹਟਾਂਗੇ।
ਮੀਤਾ ਕਿਹੜਾ ਮੀਤਾ? ਚਾਬੀ ਹੋਣੀ ਇਹਦੇ ਕੋਲ ਟਰੈਕਟਰ ਦੀ।
ਇਹਨੂੰ ਵਿੱਚ
ਪੂਰਾ ਲਓ ਨਜ਼ਾਰੇ।
ਕੋਈ ਪਰਵਾਹ ਨਹੀਂ, ਅੱਖਾਂ ਗਮਾਈਆਂ ਨੇ ਸ਼ੰਭੂ ਮੋਰਚੇ।
ਕਿਸਾਨਾਂ ਨੂੰ ਲੈ ਚੁੱਕੀ ਜਾ ਚੁੱਕੀ ਆ ਪੁਲਿਸ।
ਪ੍ਰਧਾਨ ਜੀ, ਕੀ ਮਤਲਬ ਗੱਲਬਾਤ, ਅੱਜ ਤੁਸੀਂ ਛਾਜਲੀ ਟਰੈਕ ਦੇ ਉੱਪਰ ਬੈਠੇ ਹੋ, ਕੀ ਤੁਹਾਡਾ ਨਾਮ ਹੈ ਤੇ ਕਿ- ਅ, ਕਿਹੜੀ ਜਥੇਬੰਦੀ ਵੱਲੋਂ ਇਹ ਜਿਹੜਾ ਧਰਨਾ ਦਿੱਤਾ ਜਾ ਰਿਹਾ ਹੈਗਾ?
ਮੈਂ ਜਸਵੀਰ ਸਿੰਘ ਮੈਤੀਵਾਸ, ਕਿਸਾਨ ਮਜ਼ਦੂਰ ਮੋਰਚੇ ਦੀ ਮੰਗ ਤੇ ਵੀ ਸਾਰੇ ਪੰਜਾਬ ਦੇ ਵਿੱਚ ਉੱਨੀ ਥਾਵਾਂ ਦੇ ਉੱਤੇ ਰੇਲ ਟਰੈਕ ਦਾ ਜਾਮ ਕੀਤਾ ਹੋਇਆ ਹੈ। ਪਰ ਜਿਹੜਾ ਸੰਗਰੂਰ ਦਾ ਜ਼ਿਲ੍ਹੇ ਦਾ ਪ੍ਰਸ਼ਾਸਨ ਹੈ, ਇਹ ਬਿਲਕੁਲ ਜ਼ਿਆਦਾ ਧੱਕਾ ਕਰ ਰਿਹਾ ਹੈ, ਕਿਉਂਕਿ ਉਹ ਤਾਂ ਕਿਸੇ ਦੀ ਸੁਣਵਾਈ ਨਹੀਂ ਹੁੰਦੀ ਹੈਗੀ। ਜੇ ਰੇਲਾਂ ਦੇ ਟਰੱਕਾਂ 'ਤੇ ਆਉਂਦੇ ਆ ਤਾਂ ਸੁਣਵਾਈ ਹੁੰਦੀ ਹੈ। ਉਹ ਤਾਂ ਜਿੰਨਾ ਮਰਜ਼ੀ ਇਹਨਾਂ ਨੂੰ ਮੰਗ ਪੱਤਰ ਦੇਈ ਜਾਓ, ਰੱਦੀ ਡੇਗ ਦਿੰਦੇ ਨੇ। ਮੰਗ ਪੱਤਰ ਦੀ ਤਾਂ ਕੋਈ ਪੁ- ਪੁੱਛ ਹੀ ਨਹੀਂ ਰਹੀ ਹੈਗੀ। ਜਦੋਂ ਮੰਗ ਪੱਤਰ ਦੀ ਪੁੱਛ ਨਹੀਂ ਰਹਿੰਦੀ ਤਾਂ ਰੇ- ਰੇਲਾਂ ਦੇ ਉੱਤੇ ਆਉਣਾ ਪੈਂਦਾ ਹੈ। ਜਦੋਂ ਰੇਲਾਂ ਦੇ ਉੱਤੇ ਆਉਣਾ ਪੈਂਦਾ ਹੈ, ਤਾਂ ਫਿਰ ਸਰਕਾਰਾਂ ਨੂੰ ਗੱਲ ਚੁੱਭਦੀ ਹੈ ਮਾੜੀ ਮੋਟੀ। ਪਰ ਜਿਹੜਾ ਇਹ ਅਸੀਂ ਬਿਜਲੀ ਬੋਰਡ ਆ, ਜਿਹੜਾ ਸੈਂਟਰ ਸਰਕਾਰ ਦੇ ਅਧੀਨ ਕਰ ਰਹੇ ਨੇ, ਇਹ ਵੱਧ ਤੋਂ ਵੱਧ ਚਿੱਪ ਵਾਲੇ ਮੀਟਰ ਲਾ ਰਹੇ ਨੇ, ਕਿਉਂਕਿ ਥੋੜ੍ਹੇ ਦਿਨਾਂ 'ਚ ਸ- ਸਰਕਾਰ ਇਹਨੂੰ ਪ੍ਰਾਈਵੇਟ ਕਰ ਦੂਗੀ ਅਤੇ ਲੋਕਾਂ ਦੇ ਹੱਥਾਂ ਦੇ ਵਿੱਚੋਂ ਬਿਜਲੀ ਵਗ ਜੂਗੀ। ਅਸੀਂ ਇਹ ਅੱਜ ਤਾਂ ਬੰਦ ਕੀਤਾ ਹੈ ਵੀ ਸਾਰੇ ਪੰਜਾਬ ਵੀ ਭਗਵੰਤ ਮਾਨ ਸਰਕਾਰ ਨੂੰ ਪਤਾ ਲੱਗ ਜੇ ਵੀ ਲੋਕ ਕਿੱਥੇ ਜਾਗਦੇ ਨੇ। ਪਰ ਇਹ ਕੰਮ ਸਰਕਾਰ ਦਾ ਸੀ, ਉਹਨੂੰ ਰੋਕਣ ਦਾ ਕਿੱਥੇ ਲੋਕ ਰੌਲਾ ਪਾ ਰਹੇ ਨੇ, ਕਿਉਂਕਿ ਸਰਕਾਰ ਦਾ ਕੰਮ ਹੁੰਦਾ ਹੈ ਵੀ ਜਿਹੜਾ ਸਾਡਾ ਬਿਜਲੀ ਬੋਰਡ ਬਚਾਉਣਾ ਹੈ, ਪਾਣੀ ਬਚਾਉਣਾ ਹੈ, ਤਾਂ ਇਹਦੇ ਕਬਜ਼ਾ ਕਿਸੇ ਦਾ ਹੋਣ ਨਾ ਦੇਣਾ। ਇਹ ਸਾਰੇ ਅਧਿਕਾਰ ਸੈਂਟਰ ਨੂੰ ਸੰਭਾਲ ਰਹੀ ਹੈ। ਇਸ ਲਈ ਅਸੀਂ ਇਹ ਧਰਨਾ ਲਾਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾੜਾ ਜਿਹਾ ਮਾਰੀ ਸ਼ੋਟ ਕੋਈ ਪੁਲਿਸ ਵਾਲਿਆਂ ਦਾ ਫੋਟੋ ਮਾਰੀ ਲੱਗੀ।
ਖੜ ਜਾ।
ਖਾਓ ਇਕੱਠੇ ਹੋ ਕੇ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਨਹੀਂ ਚੱਲੇਗੀ।
ਛਾਜਲੀ ਸਟੇਸ਼ਨ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ ਕਿ ਕਿਸਾਨਾਂ ਨੂੰ ਕਿਸ ਤਰ੍ਹਾਂ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਅਰੈਸਟ ਕੀਤਾ ਗਿਆ ਹੈਗਾ ਤੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇਹਨਾਂ ਦੇ ਵੱਲੋਂ ਇੱਕ ਪ੍ਰੋਟੈਸਟ ਕੀਤਾ ਗਿਆ ਸੀਗਾ।
ਆ ਬਾਬੇ, ਕੋਈ ਨਾ ਕੋਈ ਨਾ ਕੋਈ ਨਾ। ਸ਼ਾਰਟ ਫੋਟੋ ਨਹੀਂ, ਫੋਟੋ ਮਾਰ ਹਾਂ। ਆ ਜਾ ਆ ਜਾ ਆ ਜਾ ਆ ਜਾ। ਉੱਥੇ ਉੱਥੇ ਆ ਬੱਸ ਕੋਲੇ ਆ ਜਾ। ਛਾਜਲੀ ਬੱਸ ਸਟੇਸ਼ਨ ਦੇ ਉੱਪਰ ਅਰੈਸਟ ਕੀਤਾ ਗਿਆ, ਬੱਸਾਂ ਦੇ ਵਿੱਚ ਚੜਾਇਆ ਜਾ ਰਿਹਾ ਹੈਗਾ। ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਕਿ ਇਸ ਤੇ
ਲਾਈਵ ਤਸਵੀਰਾਂ ਦੇਖ ਰਹੇ ਹੋ ਜਿੱਥੇ ਕਿ ਕਿਸਾਨਾਂ ਨੂੰ ਬੱਸ ਦੇ ਵਿੱਚ ਲੈ ਕੇ ਜਾਇਆ ਜਾ ਰਿਹਾ ਹੈ।
ਕਿਸਾਨਾਂ ਨਾਲ ਕਰੋ। ਕਿਵੇਂ?
ਕਰਨਗੇ ਜੇਲਾਂ ਥਾਣੇ, ਲੋਕਾਂ ਲਈ ਥੰਮਣਗੇ। ਪੰਜਾਬ ਸਰਕਾਰ ਮੁਰਦਾਬਾਦ, ਭਗਵੰਤਾ ਬੁੱਚੜ ਮੁਰਦਾਬਾਦ, ਲੋਕਾਂ ਦੇ ਹੱਕਾਂ
ਦੋ ਹਜ਼ਾਰ ਪੱਚੀ ਐਕਟ ਰੱਦ ਕਰਾ ਕੇ ਹਟਾਂਗੇ। ਕੀ ਕਰਨਗੇ ਜੇਲਾਂ ਥਾਣੇ? ਪੰਜਾਬ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਸਾਡੇ ਲੋਕਾਂ ਦਾ ਏਕਾ ਜਿੰਦਾਬਾਦ। ਕੀ ਕਰਨਗੇ ਜੇਲਾਂ ਥਾਣੇ? ਦੋ ਹਜ਼ਾਰ ਪੱਚੀ ਐਕਟ ਰੱਦ ਕਰਾ ਕੇ ਹਟਾਂਗੇ। ਦੋ ਹਜ਼ਾਰ ਪੱਚੀ ਐਕਟ ਰੱਦ ਕਰਾ ਕੇ ਹਟਾਂਗੇ।
ਤੜਕੀ ਚਾਰ ਵਜੇ ਵੀ ਲਾਗੇ ਲਾ ਲਓ ਇਹਨੂੰ ਨਾਲ ਵਾਸਤਾ ਸਾਰਾ ਵੀ ਹੈ ਸਾਡਾ, ਵਾਸਤਾ ਵੀ ਚੱਲਿਆ। ਜਦੋਂ ਬਿਜਲੀ ਵਾਲਾ ਐਕਟ ਦੋ ਹਜ਼ਾਰ ਪੱਚੀ ਲਾਗੂ ਹੋ ਗਿਆ, ਮਰਾਂਗੇ ਆਪਾਂ
ਪਾਣੀ ਲੈ ਯਾਰ ਮੈਨੂੰ।
ਇਸ ਕਰਕੇ ਅੱਜ ਭਗਵੰਤ ਮਾਨ ਸਰਕਾਰ ਦਾ ਚਿਹਰਾ ਨੰਗਾ ਹੋਇਆ ਹੈ ਕਿ ਜਿਹੜਾ ਦੋ ਹਜ਼ਾਰ ਬਿਜਲੀ ਐਕਟ ਪੱਚੀ ਰੱਦ ਕਰਨ ਲੱਗ ਰਹੇ ਹੈ, ਉਸ ਨੂੰ ਪੂਰਨ ਜ਼ੋਰ ਹਮਾਇਤ ਦੇ ਰਿਹਾ ਪੰਜਾਬ ਸਰਕਾਰ ਸੈਂਟਰ ਸਰਕਾਰ ਨੂੰ।
ਕੋਈ ਰਹਿ ਗਿਆ? ਅੱਗੇ ਲਿਆਓ, ਅੱਗੇ। ਅੱਗੇ ਆ ਜਾਓ। ਚਲੋ ਬਾਪੂ ਜੀ ਆਓ, ਆਓ ਜੀ, ਆਓ ਬਾਪੂ ਜੀ।
ਇਸ ਕਰਕੇ ਅੱਜ ਚਿਹਰਾ ਨੰਗਾ ਸਾਫ ਹੈ ਭਗਵੰਤ ਮਾਨ ਸਰਕਾਰ ਦਾ।
ਚਲੋ ਜੀ, ਚਲੋ ਚਲੋ।
ਅਸੀਂ ਦੋ ਹਜ਼ਾਰ ਬਿਜਲੀ ਐਕਟ ਰੱਦ ਕਰਾ ਕੇ ਹਟਾਂਗੇ, ਦੋ ਹਜ਼ਾਰ ਪੱਚੀ ਲੈ ਕੇ ਆਏ। ਪੰਜਾਬ ਸਰਕਾਰ ਮੁਰਦਾਬਾਦ, ਲੜਦੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੀ
ਆ ਜਾ, ਆ ਜਾ, ਚੱਲ ਛੇਤੀ ਚੱਲ।
ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ।
ਠੀਕ ਹੈ, ਚੰਗਾ।
ਚੱਲਾ ਠਾਲੇ
ਆਹੀ ਦਿਨ ਦਿਖਾਉਣੇ ਸੀ ਮੈਨੂੰ। ਚੱਲ ਬਾਪੂ ਚੱਲ।
ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਬੱਚਾ ਬੱਚਾ ਆ ਜਾਓ, ਗੰਨਾਂ ਨੂੰ ਲੈ ਜਾਂਗੇ ਜਿਹੜਾ ਮਿੱਥੇ ਦਾ ਭਰ ਦਾਂਗੇ ਜਿਹੜਾ। ਆ ਜਾਓ ਸਾਰੇ ਨੇ, ਕਿਸੇ ਨੇ ਨਹੀਂ ਉਰੇ ਰਹਿਣਾ। ਬੱਚਾ ਬੱਚਾ ਜਿਹੜਾ ਧਰਨੇ ਮੈਂ ਆ ਜਾਓ, ਮਰ ਜਾਂਗੇ ਜਿਹੜਾ, ਕੋਈ ਗੱਲ ਨਹੀਂ। ਸਰਕਾਰ ਜਿੰਨਾ ਮਰਜ਼ੀ ਜ਼ਬਰ ਕਰ ਲੈ। ਪਹਿਲਾਂ ਵੀ ਸ਼ੰਭੂ ਮੋਰਚੇ ਮੈਂ ਅੱਖਾਂ ਗਮਾਈਆਂ, ਅੱਜ ਵੀ ਤਿਆਰ ਆ ਜੇ ਸ਼ੀਸ਼ ਲੱਗ ਲੋਕਾਂ ਦੀ ਲੜਾਈ ਲੜ ਚੜ ਜਾਏ। ਕੀ ਹੋ ਗਿਆ ਫਿਰ?
ਆ ਹੁਣ ਕੀ ਹੋ ਗਿਆ?
ਆ ਜਾਣ ਦੇ, ਆ ਜਾ,
ਹੁਣ ਕੀ ਹੋ ਗਿਆ? ਆ ਇਹਦੀ ਬਾਂਹ ਚੱਕੋ ਤੂੰ।
ਆ ਜਾਓ, ਆ ਜਾਓ, ਆ ਜਾਓ, ਚੜੋ, ਆ ਜਾਓ ਜੀਵਨ, ਚੜ ਜਾਓ ਸਾਰੇ।
ਉਹਦਾ ਉਹਦਾ
ਮੇਰਾ ਡੰਡਾ ਖੋਸਿਆ ਇੱਕ ਪੁਲਿਸ ਮੁਲਾਜ਼ਮ ਨੇ, ਮੇਰਾ ਡੰਡਾ ਦਿਓ। ਕੋਈ ਨਾ, ਕੋਈ ਨਾ, ਭਾਈਆ ਭਾਈਆ। ਪੰਜਾਬ ਸਰਕਾਰ ਮੁਰਦਾਬਾਦ। ਜਗਤਾਰ ਸਿੰਘ ਜੀ, ਚਲ ਭਾਈਆ ਜਗਤਾਰ ਸਿੰਘ ਜੀ, ਮੇਰਾ ਡੰਡਾ ਖੋਸਿਆ ਇੱਕ ਮੁਲਾਜ਼ਮ, ਡੰਡਾ ਦਿਓ।
ਚਲੋ ਬਈ, ਪਿੱਛੇ ਚੈੱਕ ਕਰੋ, ਕੋਈ ਰਹਿ ਤਾਂ ਨਹੀਂ ਗਿਆ। ਚਲੋ ਬਈ ਚੱਲ, ਕੋਈ ਰਹਿ ਤਾਂ ਨਹੀਂ ਗਿਆ ਰੀਤ।
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬੱਸ ਪੀਆਰਟੀਸੀ ਦੀ ਬੱਸ, ਪੁਲਿਸ ਮੁਲਾਜ਼ਮ ਪਹੁੰਚੇ ਹੋਏ ਨੇ, ਐਸਪੀ ਵਿਰਕ ਪਹੁੰਚੇ ਹੋਏ ਨੇ ਤੇ ਵੱਡੇ ਵੱਡੇ ਪੁਲਿਸ ਅਧਿਕਾਰੀ ਮੌਕੇ ਤੇ ਮੌਜੂਦ ਨੇ।
ਪੰਜਾਬ ਸਰਕਾਰ ਮੁਰਦਾਬਾਦ। ਦੋ ਹਜ਼ਾਰ ਪੱਚੀ ਐਕਟ ਰੱਦ ਕਰੋ। ਦੋ ਹਜ਼ਾਰ ਪੱਚੀ ਐਕਟ ਰੱਦ ਕਰਾ ਕੇ ਹਟਾਂਗੇ। ਦੋ ਹਜ਼ਾਰ ਪੱਚੀ ਐਕਟ ਰੱਦ ਕਰਾ ਕੇ ਹਟਾਂਗੇ। ਮਿੱਤਾ ਕਿਹੜਾ ਮਿੱਤਾ? ਚਾਬੀ ਹੋਣੀ ਇਹਦੇ ਕੋਲ ਟਰੈਕਟਰ ਦੀ।
ਇਹਨੂੰ ਵਿੱਚ ਦੇ।
ਕੋਈ ਗੱਲ ਨਹੀਂ, ਚਾਬੀਆਂ ਚੁੱਕੀਆਂ, ਕੋਈ ਪਰਵਾਹ ਨਹੀਂ, ਅੱਖਾਂ ਗਮਾਈਆਂ ਗਈਆਂ ਸ਼ੰਭੂ ਮੋਰਚੇ ਮੈਂ।
ਕਿਸਾਨਾਂ ਨੂੰ ਲੈ ਚੁੱਕੀ ਜਾ ਚੁੱਕੀ ਆ ਪੁਲਿਸ।
ਪ੍ਰਧਾਨ ਜੀ, ਕੀ ਮਤਲਬ ਗੱਲਬਾਤ ਅੱਜ ਤੁਸੀਂ ਛਾਜਲੀ ਟਰੈਕ ਦੇ ਉੱਪਰ ਬੈਠੇ ਹੋ, ਕੀ ਤੁਹਾਡਾ ਨਾਮ ਹੈ ਤੇ ਕਿ- ਅ, ਕਿਹੜੀ ਜਥੇਬੰਦੀ ਵੱਲੋਂ ਇਹ ਜਿਹੜਾ ਧਰਨਾ ਦਿੱਤਾ ਜਾ ਰਿਹਾ ਹੈ?
ਮੈਂ ਜਸਵੀਰ ਸਿੰਘ ਮੈਦੇਵਾਸ, ਕਿਸਾਨ ਮਜ਼ਦੂਰ ਮੋਰਚੇ ਦੀ ਮੰਗ ਤੇ ਵੀ ਸਾਰੇ ਪੰਜਾਬ ਦੇ ਵਿੱਚ ਉੱਨੀ ਥਾਵਾਂ ਦੇ ਉੱਤੇ ਰੇਲ ਟਰੈਕ ਦਾ ਜਾਮ ਕੀਤਾ ਹੋਇਆ ਹੈ। ਪਰ ਜਿਹੜਾ ਸੰਗਰੂਰ ਦਾ ਜ਼ਿਲ੍ਹੇ ਦਾ ਪ੍ਰਸ਼ਾਸਨ ਹੈ, ਇਹ ਬਿਲਕੁਲ ਜ਼ਿਆਦਾ ਧੱਕਾ ਕਰ ਰਿਹਾ ਹੈ, ਕਿਉਂਕਿ ਉਹ ਤਾਂ ਕਿਸੇ ਦੀ ਸੁਣਵਾਈ ਨਹੀਂ ਹੁੰਦੀ ਹੈਗੀ। ਜੇ ਰੇਲਾਂ ਦੇ ਟਰੱਕਾਂ ਤੇ ਆਉਂਦੇ ਆ ਤਾਂ ਸੁਣਵਾਈ ਹੁੰਦੀ ਹੈ। ਉਹ ਤਾਂ ਜਿੰਨਾ ਮਰਜ਼ੀ ਇਹਨਾਂ ਨੂੰ ਮੰਗ ਪੱਤਰ ਦੇਈ ਜਾਓ, ਰੱਦੀ ਡੇਗ ਦਿੰਦੇ ਨੇ। ਮੰਗ ਪੱਤਰ ਦੀ ਤਾਂ ਕੋਈ ਪੁ- ਪੁੱਛ ਹੀ ਨਹੀਂ ਰਹੀ ਹੈਗੀ। ਜਦੋਂ ਮੰਗ ਪੱਤਰ ਦੀ ਪੁੱਛ ਨਹੀਂ ਰਹਿੰਦੀ ਤਾਂ ਰੇ- ਰੇਲਾਂ ਦੇ ਉੱਤੇ ਆਉਣਾ ਪੈਂਦਾ ਹੈ। ਜਦੋਂ ਰੇਲਾਂ ਦੇ ਉੱਤੇ ਆਉਣਾ ਪੈਂਦਾ ਹੈ, ਤਾਂ ਫਿਰ ਸਰਕਾਰਾਂ ਨੂੰ ਗੱਲ ਚੁੱਭਦੀ ਹੈ ਮਾੜੀ ਮੋਟੀ। ਪਰ ਜਿਹੜਾ ਇਹ ਅਸੀਂ ਬਿਜਲੀ ਬੋਰਡ ਆ, ਜਿਹੜਾ ਸੈਂਟਰ ਸਰਕਾਰ ਦੇ ਅਧੀਨ ਕਰ ਰਹੇ ਨੇ, ਇਹ ਵੱਧ ਤੋਂ ਵੱਧ ਚਿੱਪ ਵਾਲੇ ਮੀਟਰ ਲਾ ਰਹੇ ਨੇ, ਕਿਉਂਕਿ ਥੋੜ੍ਹੇ ਦਿਨਾਂ 'ਚ ਸ- ਸਰਕਾਰ ਇਹਨੂੰ ਪ੍ਰਾਈਵੇਟ ਕਰ ਦੂਗੀ ਤੇ ਲੋਕਾਂ ਦੇ ਹੱਥਾਂ ਦੇ ਵਿੱਚੋਂ ਬਿਜਲੀ ਵਗ ਜੂਗੀ। ਅਸੀਂ ਇਹ ਅੱਜ ਤਾਂ ਬੰਦ ਕੀਤਾ ਹੈ ਵੀ ਸਾਰੇ ਪੰਜਾਬ ਵੀ ਭਗਵੰਤ ਮਾਨ ਸਰਕਾਰ ਨੂੰ ਪਤਾ ਲੱਗ ਜੇ ਵੀ ਲੋਕ ਕਿੱਥੇ ਜਾਗਦੇ ਨੇ। ਪਰ ਇਹ ਕੰਮ ਸਰਕਾਰ ਦਾ ਸੀ, ਉਹਨੂੰ ਰੋਕਣ ਦਾ ਕਿੱਥੇ ਲੋਕ ਰੌਲਾ ਪਾ ਰਹੇ ਨੇ, ਕਿਉਂਕਿ ਸਰਕਾਰ ਦਾ ਕੰਮ ਹੁੰਦਾ ਹੈ ਵੀ ਜਿਹੜਾ ਸਾਡਾ ਬਿਜਲੀ ਬੋਰਡ ਬਚਾਉਣਾ ਹੈ, ਪਾਣੀ ਬਚਾਉਣਾ ਹੈ, ਤਾਂ ਇਹਦੇ ਕਬਜ਼ਾ ਕਿਸੇ ਦਾ ਹੋਣ ਨਾ ਦੇਣਾ। ਇਹ ਸਾਰੇ ਅਧਿਕਾਰ ਸੈਂਟਰ ਨੂੰ ਸੰਭਾਲ ਰਹੀ ਹੈ। ਇਸ ਲਈ ਅਸੀਂ ਇਹ ਧਰਨਾ ਲਾਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਅੱਜ ਪਿੰਡ ਛਾਜਲੀ 'ਚ ਪਹੁੰਚੇ ਹੋਏ ਹੋ, ਕੀ ਨਾਮ ਹੈ ਤੁਹਾਡਾ? ਇੱਕ ਤਾਂ ਇਹ ਦ- ਦੱਸ ਦਿਓ ਤੇ ਨਾਲ ਨਾਲ ਇਹ ਦੱਸ ਦਿਓ ਵੀ ਜਿਹੜਾ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਹੈਗਾ, ਧਰਨਾ ਦਿੱਤਾ ਜਾ ਰਿਹਾ ਹੈਗਾ, ਕੀ ਮਤਲਬ ਮੰਗਾਂ ਨੇ ਤੁਹਾਡੀਆਂ ਤੇ ਕਿਸ ਤਰ੍ਹਾਂ ਦਾ ਇਹ ਕਿੰਨਾ ਟਾਈਮ ਅਜੇ ਲਾਗੂ ਰਹੂਗਾ?
ਮੈਂ ਨਾਇਬ ਸਿੰਘ ਜੀ, ਪਿੰਡ ਗੁੱਜਰਾਂ, ਬਲਾਕ ਦਿੜਬੇ ਦਾ ਆਗੂ ਹਾਂ ਜੀ। ਅੱਜ ਅਸੀਂ ਇੱਥੇ ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਤੇ ਦਿੱਤੇ ਗਏ ਪ੍ਰੋਗਰਾਮ ਅਨੁਸਾਰ ਇੱਥੇ ਪਹੁੰਚੇ ਹਾਂ, ਕਿਉਂਕਿ ਸੈਂਟਰ ਸਰਕਾਰ ਨੇ ਜਦੋਂ ਦਿੱਲੀ ਅੰਦੋਲਨ ਚੱਲਦਾ ਸੀ, ਉਦੋਂ ਇਹ ਬਿਜਲੀ ਸੋਧ ਬਿੱਲ ਵੀਹ ਸੌ ਵੀਹ ਸੀ ਜਿਹੜਾ, ਉਹਨੂੰ ਰੱਦ ਕਰਕੇ ਰੱਖਣ ਦਾ ਫੈਸਲਾ ਕੀਤਾ ਸੀ। ਪਰ ਹੌਲੀ ਹੌਲੀ ਸਰਕਾਰ ਨੇ ਇਸ ਨੂੰ ਦੁਬਾਰੇ ਵੀਹ ਸੌ ਪੱਚੀ ਚ ਸੂਬਾ ਸਰਕਾਰਾਂ ਨੂੰ ਭੇਜਤਾ, ਜਿਸ ਨਾਲ ਪੰਜਾਬ ਦੇ ਤੇ ਸਾਰੇ ਸੂਬਿਆਂ ਦੇ ਬਿਜਲੀ ਬੋਰਡਾਂ ਤੇ ਸੈਂਟਰ ਆਪਣਾ ਕਬਜ਼ਾ ਕਰਨਾ ਚਾਹੁੰਦੀ ਹੈ ਅਤੇ ਕਬਜ਼ੇ ਤੋਂ ਬਾਅਦ ਉਹ ਹੋ ਸਕਦਾ ਹੈ ਕਾਰਪੋਰੇਟ ਘਰਾਣਿਆਂ ਨੂੰ ਵੇਚੇ। ਅਸੀਂ ਇਸ ਦਾ ਸਖਤ ਵਿਰੋਧ ਕਰਦੇ ਹਾਂ। ਜਿੱਥੋਂ ਤੱਕ ਹੋ ਸਕੂ ਅਸੀਂ ਸਰਕਾਰ ਨੂੰ ਮਜਬੂਰ ਕਰਾਂਗੇ ਕਿ ਉਹ ਇਸ ਦੇ ਖਿਲਾਫ ਵਿਧਾਨ ਸਭਾ 'ਚ ਬਿੱਲ ਪੇ ਪਾਸ ਕਰਕੇ ਸੈਂਟਰ ਸਰਕਾਰ ਨੂੰ ਭੇਜੇ।
ਇਹਨਾਂ ਦੀ
ਉੱਧਰ ਦੇਖ ਲਿਓ, ਕੀ ਗੱਲਬਾਤ ਹੈ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।